ਜੀ ਸਤਿ ਸ਼੍ਰੀ ਅਕਾਲ ਜੀ, Ajit Web T V ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਅੱਜ ਲੋਹੀਆਂ ਖਾਸ ਦੇ ਵਿੱਚ ਮੌਜੂਦ ਆ। ਦੋਸਤੋ, ਇੱਕ ਆਮ ਹੀ ਕਹਾਵਤ ਸੁਣੀ ਜਾਂਦੀ ਹੈ ਕਿ ਵਿਛੋੜੇ ਦਾ ਦੁੱਖ ਜਿਹੜਾ ਹੁੰਦਾ ਵਾ ਸਭ ਤੋਂ ਮਾੜਾ ਹੁੰਦਾ, ਚਾਹੇ ਉਹ ਭੈਣ ਭਰਾ ਦਾ ਹੋਵੇ, ਮਾਂ ਧੀ ਦਾ ਹੋਵੇ, ਘਰ ਵਾਲਾ ਘਰ ਵਾਲੀ ਜਾਂ ਭੈਣ ਭਰਾ ਕਿਸੇ ਦਾ ਵੀ ਹੋਵੇ, ਵਿਛੋੜੇ ਦੇ ਦੁੱਖ ਨੂੰ ਸਭ ਤੋਂ ਵੱਡਾ ਮੰਨਿਆ ਗਿਆ। ਇੱਕ ਮਾਂ ਧੀ ਦੀ ਤੁਹਾਨੂੰ ਅੱਜ ਸਟੋਰੀ ਸੁਣਾਵਾਂਗੇ ਤੇ ਦਿਖਾਵਾਂਗੇ ਤੇ ਉਹਨਾਂ ਦੇ ਨਾਲ ਮਿਲਾਵਾਂਗੇ ਵੀ, ਜਿਨ੍ਹਾਂ ਨੇ ਕਰੀਬ ਪੰਜਾਹ ਸਾਲ ਮਾਵਾਂ ਤੇ ਧੀਆਂ ਆਪਸ ਦੇ ਵਿੱਚ ਕਿਸੇ ਕਾਰਨਾਂ ਕਰਕੇ ਵਿਛੜੀਆਂ ਰਹੀਆਂ। ਅੱਜ ਰੱਬ ਰੱਬੀ ਕਹਿ ਸਕਦੇ ਕਿ ਸਬੱਬ ਬਣਿਆ ਕਿ ਉਹਨਾਂ ਦਾ ਅੱਜ ਮਿਲਾਪ ਹੋਇਆ ਵਾ। ਉਹਨਾਂ ਮਾਵਾਂ ਧੀਆਂ ਦੇ ਨਾਲ ਵੀ ਮਿਲਾਵਾਂਗੇ ਤੇ ਗੱਲਾਂ ਬਾਤਾਂ ਵੀ ਕਰਾਂਗੇ ਕੀ ਕੀ ਕਾਰਨ ਸੀ ਜਾਂ ਕਿੱਦਾਂ ਕਰਕੇ ਉਹ ਅੱਜ ਉਹਨਾਂ ਦਾ ਮਿਲਾਪ ਹੋਇਆ। ਸਭ ਤੋਂ ਪਹਿਲਾਂ ਅਹ, ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਆਉਣ ਤੇ ਬਹੁਤ ਬਹੁਤ ਧੰਨਵਾਦ ਬੱਚਿਆਂ ਦੇ।
ਜੀ, ਆਪਣਾ ਨਾਮ ਦੱਸ ਦਿਓ।
ਸੁਰਜੀਤ ਕੌਰ ਮੇਰਾ ਨਾਮ।
ਜੀ, ਕੀ ਕਾਰਨ ਬਣਿਆ ਸੀਗਾ ਆਪਣੇ ਅਹ, ਜਿਹੜਾ ਤੁਹਾਡੀ ਬੇਟੀ ਦੇ ਨਾਲ ਇੰਨਾ ਚਿਰ ਤੁਸੀਂ ਮਿਲਾਪ ਨਹੀਂ ਹੋਇਆ ਤੁਹਾਡਾ?
ਹਾਂਜੀ। ਇਸ ਤਰ੍ਹਾਂ ਹੋਈ ਕਿ ਮੇਰਾ ਛੋਟੀ ਉਮਰ 'ਚ ਹੀ ਥੋੜ੍ਹਾ ਜਿਹਾ ਵਿਆਹ ਹੋ ਗਿਆ ਸੀਗਾ।
ਜੀ।
ਤੇ ਇਹ ਬੱਚੀ ਮੇਰੀ ਜਦੋਂ ਚਾ- ਚਾਰ ਸਾਲ ਮੇਰੇ ਵਿਆਹ ਨੂੰ ਹੋਏ ਸੀ, ਜਦੋਂ ਉਹਨਾਂ ਦੀ ਡੈਥ ਹੋ ਗਈ, ਇਹਨਾਂ ਦੇ ਪਾਪਾ ਦੀ ਡੈਥ ਹੋ ਗਈ, ਤੇ ਮੁੜ ਕੇ ਅਸੀਂ ਮੇਰੇ ਵੀਰ ਦਾ ਵਿਆਹ ਸੀ, ਅਸੀਂ ਇੱਥੇ ਆ ਗਏ।
ਜੀ। ਜੀ।
ਆਈਆਂ ਜਦੋਂ ਵਿਆਹ ਤੇ ਉਹ ਕੋਈ ਮਗਰ ਨਾ ਆਇਆ ਸਾਡੇ।
ਹਾਂਜੀ।
ਤੇ ਫਿਰ ਸਾਡੇ ਪਰਿਵਾਰ 'ਚ ਕੋ ਥੋੜ੍ਹਾ ਜਿਹਾ ਫਿਰ ਇਸ ਗੱਲ 'ਚ ਇਤਰਾਜ਼ ਜਿਹਾ ਹੋ ਗਿਆ। ਉਹਨਾਂ ਕਿਹਾ ਵੀ ਅਸੀਂ ਬੇਟੀ ਨਹੀਂ ਆਪਦੀ ਭੇਜਣੀ। ਇਸ ਕਰਕੇ ਫਿਰ ਇਹਨਾਂ ਨੇ ਕਹਿ ਤਾ ਵੀ ਸਾਡੀ ਪੋਤੀ ਦੇ ਦਿਓ।
ਹੂੰ।
ਉਹ ਮਤਲਬ ਆਪਦੀ ਪੋਤੀ ਲੈ ਗਏ। ਮੇਰਾ ਫਿਰ ਇਹਨਾਂ ਨੇ ਉਹ ਵਿਆਹ ਮੇਰੇ ਵੀਰਾਂ ਨੇ ਮਾਪਿਆਂ ਨੇ ਵੀ ਹੋਰ ਥਾਂ ਕਰ ਦਿੱਤਾ ਫਿਰ।
ਜੀ।
ਹਾਂਜੀ।
ਮਤਲਬ ਕਿ ਉਦੋਂ ਦੇ ਵਿਛੜੇ ਤੁਸੀਂ ਅੱਜ ਕਿੰਨੇ ਸਾਲ ਹੋ ਗਏ ਅੱਜ ਤੁਹਾਨੂੰ ਲੱਗਦਾ?
ਉਦੋਂ ਦੇ ਵਿਛੜੇ ਹੋਏ ਢਾਈ ਸਾਲ ਦੀ ਮੇਰੀ ਬੇਟੀ ਸੀ ਜਦੋਂ ਮੇਰੇ ਕੋਲ ਉਹ ਲਗਾਏ ਆ, ਤੇ ਅੱਜ ਉਣੰਜਾ ਸਾਲ ਹੋ ਗਏ ਸਾਨੂੰ ਵਿਛੜੇ ਨੂੰ।
ਹਾਂ। ਹੂੰ।
ਅੱਜ ਸਾਡੇ ਮੇਲੇ ਹੋਏ ਮਾਵਾਂ ਧੀਆਂ ਦੇ।
ਹੂੰ।
ਹਾਂਜੀ। ਇਹ ਬਾਕੀ ਬਹੁਤ ਵਧੀਆ ਮੈਨੂੰ ਮਹਿਸੂਸ ਹੁੰਦਾ, ਮੇਰੀ ਆਤਮਾ ਨੂੰ ਬਹੁਤ ਸੁੱਖ ਸ਼ਾਂਤੀ ਮਿਲੀ ਆ, ਮੇਰਾ ਵਿਛੜਿਆ ਬੇਟਾ ਬੱਚੀ ਮਿਲੀ ਆ ਜਿਹੜੀ।
ਤੇ ਕਿੱਦਾਂ ਦਾ ਮਹਿਸੂਸ ਹੁੰਦਾ ਹੋਵੇਗਾ ਅੱਜ ਆਪਣੀ ਧੀ ਨੂੰ? ਹੂੰ।
ਬਾਕੀ ਸਾਡੀ ਦੋਹਤੀ ਦੇ ਤੇ ਦੋਹਤ ਜਵਾਈ ਦੇ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਉਪਰਾਲਾ ਕੀਤਾ, ਸਾਨੂੰ ਮਾਵਾਂ ਧੀਆਂ ਨੂੰ ਮੇਲ ਦਿੱਤਾ। ਬਾਕੀ ਇਸ ਵਿਛੋੜੇ ਦਾ ਦੁੱਖ ਦਾ ਜਾਂ ਮਾਂ ਨੂੰ ਪਤਾ ਜਾਂ ਧੀ ਨੂੰ ਪਤਾ ਵੀ ਇਹ ਕੀ ਹੁੰਦਾ ਮਾਵਾਂ ਧੀਆਂ ਦਾ ਵਿਛੋੜਾ।
ਹੂੰ। ਹੂੰ।
ਇਸ ਟਾਈਮ ਉਹਨਾਂ ਦੀ ਬੇਟੀ ਮਾਤਾ ਜੀ ਦੀ, ਮਾਤਾ ਸੁਰਜੀਤ ਕੌਰ ਜੀ, ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਉਹਨਾਂ ਦੀ ਬੇਟੀ ਅਹ ਮਾਤਾ ਕੀ ਨਾਂ ਤੁਹਾਡਾ?
ਸੁਖਵਿੰਦਰ ਕੌਰ।
ਜੀ, ਕਿੱਦਾਂ ਦਾ ਲੱਗ ਰਿਹਾ ਅੱਜ ਆਪਣੀ ਮਾਤਾ ਨੂੰ ਮਿਲ ਕੇ?
ਹਾਂਜੀ, ਬਹੁਤ ਵਧੀਆ ਲੱਗਦਾ।
ਹੂੰ ਪਹਿਲਾਂ ਤੁਹਾਨੂੰ ਪਤਾ ਸੀ ਕਿ ਤੁਹਾਡੀ ਮਾਤਾ ਜੀ ਹੈਗੇ ਇਸ ਦੁਨੀਆ ਦੇ?
ਨਹੀਂ, ਮੈਨੂੰ ਛੋਟੀ ਹੁੰਦੀ ਸੀ ਮੈਂ ਜਦੋਂ ਵੀ ਪਿਤਾ ਜੀ ਪੂਰੇ ਹੋ ਗਏ ਤੇ ਬਾਅਦ ਚ ਮੈਨੂੰ ਪਤਾ ਨਹੀਂ ਵੀ ਦਾਦੇ ਦਾਦੀ ਨੇ ਸਾਂਭਿਆ, ਉਹਨਾਂ ਕੋਲ ਰਹੀ ਮੈਂ।
ਹੂੰ। ਹੂੰ।
ਜਿਵੇਂ ਉਧਰ ਮੋਹ ਜਿਹਾ ਪੈ ਗਿਆ ਤੇ ਉਹਨਾਂ ਕੋਲ ਹੀ ਰਹੀ ਹਾਂ ਤੇ ਹੌਲੀ ਹੌਲੀ ਬਾਅਦ ਚ ਪਤਾ ਲੱਗਾ ਸੀਗਾ ਮਾਤਾ ਜੀ ਹੈਗੇ ਆ, ਮੰਮੀ ਹੈਗੇ ਆ ਮੇਰੇ, ਤੇ ਏਦਾਂ ਬਸ ਘਰ ਦੇ ਰੁਝੇਵਿਆਂ ਚ ਜਿਵੇਂ ਕਬੀਲਦਾਰੀਆਂ ਚ ਰੁੱਝ ਜਾਈਦਾ।
ਹੂੰ। ਜੀ।
ਫਿਰ ਮੇਰੇ ਬੱਚਿਆਂ ਨੂੰ ਪਤਾ ਲੱਗਾ ਵੀ ਨਾਨੀ ਜੀ ਹੈਗੇ ਆ।
ਹੂੰ।
ਫਿਰ ਇਹਨਾਂ ਨੇ ਸਾਨੂੰ ਵੀ ਇਹਨਾਂ ਨੇ ਪਤਾ ਕੀਤਾ ਵੀ ਕਿੱਥੇ ਆ ਜਾਂ ਕਿਵੇਂ, ਮੇਰੇ ਮਾਮਿਆਂ ਕੋਲ ਆਏ ਇਹਨਾਂ ਨੇ, ਫਿਰ ਉੱਥੋਂ ਪਤਾ ਕਰਕੇ ਫਿਰ ਇਹ ਅੱਗੇ ਆਏ ਇੱਥੇ।
ਅੱਛਾ, ਦੋਹਤੀ ਨੇ ਲੱਭਿਆ ਵਾ ਨਾਨੀ ਨੂੰ, ਹਨਾ?
ਮੰਮੀ ਹਾਂਜੀ।
ਏਦਾਂ ਕਹਿ ਸਕਦੇ ਹਾਂ। ਸਾਰੇ ਦੋਸਤੋ, ਤੁਹਾਨੂੰ ਉਸ ਅਹ, ਦੋਹਤੀ ਤੇ ਉਹਨਾਂ ਦੇ ਹਸਬੈਂਡ ਦੇ ਨਾਲ ਹੀ ਮਿਲਾਉਂਦੇ ਆ। ਅਹ, ਭੈਣ ਜੀ, ਕਿੱਦਾਂ ਇਹ ਸਬੱਬ ਬਣਿਆ ਸੀਗਾ?
ਬਸ ਜੀ, ਮੰਮਾ ਨੇ ਕਦੇ ਪਹਿਲਾਂ ਦੱਸਿਆ ਹੀ ਨਹੀਂ ਸੀਗਾ ਵੀ ਮੇਰੇ ਮੰਮਾ ਵੀ ਹੈਗੇ ਆ ਇਸ ਦੁਨੀਆ ਤੇ, ਵੀ ਜਿਵੇਂ ਉਹਨਾਂ ਦੇ ਦਾਦੀ ਦਾਦੀ ਨੇ ਪਾਲਿਆ ਸੀਗਾ ਉਹਨਾਂ ਨੂੰ ਤੇ ਉਹਨਾਂ ਨੇ ਆਪਣਾ ਮਾਂ ਪਿਓ ਸਮਝਦੇ ਸੀਗੇ ਤੇ ਅਸੀਂ ਪੁੱਛਣਾ ਵੀ ਤੇ ਕਦੇ ਦੱਸਣਾ ਹੀ ਨਾ।
ਹੂੰ। ਜੀ। ਹੂੰ।
ਤੇ ਇੱਕ ਦਿਨ ਅਚਾਨਕ ਹੀ ਜਿੱਦਾਂ ਫੋਟੋਆਂ ਵੇਖਦਿਆਂ ਪਤਾ ਚੱਲਿਆ ਸੀਗਾ ਵੀ ਪੱਲਾ ਫੜਾਈ ਤੋਂ ਗੱਲ ਤੋਂ ਵੀ ਪਤਾ ਲੱਗਾ ਵੀ ਚਾਚੇ ਨੇ ਪੱਲਾ ਫੜਾਇਆ ਵਾ। ਉਦੋਂ ਅਸੀਂ ਪੁੱਛਿਆ ਵੀ ਤੁਹਾਡੇ ਵੀ ਪਿਤਾ ਜੀ ਤੇ ਮੰਮਾ ਕਿੱਥੇ ਆ, ਤੇ ਇਹਨਾਂ ਨੇ ਉਦੋਂ ਖੁੱਲ੍ਹ ਕੇ ਥੋੜ੍ਹੀ ਜਿਹੀ ਗੱਲ ਦੱਸੀ ਵੀ ਮੇਰਾ ਮਾਮਾ ਹੈਗਾ ਵਾ ਗਿੱਦੜ ਪਿੰਡੀ ਤੇ ਵੀ ਗਾਂਹ ਮੰਮਾ ਦਾ ਨਹੀਂ ਪਤਾ ਵੀ ਕਿੱਥੇ ਗਾਂਹ ਵਿਆਹੇ ਗਏ ਆ।
ਹੂੰ। ਜੀ।
ਤੇ ਫਿਰ ਅਸੀਂ ਗਿੱਦੜ ਪਿੰਡੀ ਦਾ ਪੁੱਛਿਆ ਤੇ ਕਹਿੰਦੇ ਵੀ ਉਹਨਾਂ ਦਾ ਨਾਂ, ਮਾਮੇ ਦਾ ਨਾਂ ਅਜੈਬ ਸਿੰਘ ਆ।
ਓਕੇ।
ਹਾਂਜੀ, ਤੇ ਫਿਰ ਮੈਨੂੰ ਇਹੀ ਕਿਹਾ ਵੀ ਅਸੀਂ ਹੁਣ ਮਿਲਾਵਾਂਗੇ ਜ਼ਰੂਰ ਇੱਕ ਵਾਰ, ਵੀ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਮਾਂ ਨੂੰ ਮਿਲ ਹੀ ਜਾਵੇ ਧੀ ਉਹਦੀ।
ਹੂੰ। ਹੂੰ।
ਤੇ ਅਸੀਂ ਫਿਰ ਇੱਥੇ ਮਾਮੇ ਕੋਲ ਆਏ, ਮੰਮਾ ਦੇ ਮਾਮੇ ਕੋਲ ਆਏ ਤੇ ਸਾਨੂੰ ਘਰ ਲੱਭਾ ਗਿੱਦੜ ਪਿੰਡੀ ਤੇ ਇੱਥੇ ਆਏ ਅਸੀਂ ਅਜੈਬ ਸਿੰਘ ਦੇ ਨਾਂ ਤੇ ਪੁੱਛ ਕੇ ਤੇ ਆ ਗਏ। ਫਿਰ ਇਹਨਾਂ ਨੇ ਸਾਨੂੰ ਗਾਂਹ ਜਿੱਦਾਂ ਦੱਸਿਆ ਵੀ ਇੱਥੇ ਲੋਹੀਆਂ ਵਾ, ਗਾਂਹ ਵਿਆਹੇ ਗਏ ਨਾਨੀ ਜੀ, ਤੇ ਸਾਨੂੰ ਇੱਥੇ ਲੈ ਆਏ ਤੇ ਸਾਡਾ ਮੇਲ ਹੋ ਗਿਆ, ਮਾਵਾਂ ਧੀਆਂ ਦਾ ਮੇਲ ਹੋ ਗਿਆ ਇਹਨਾਂ ਦਾ।
ਜੀ।
ਤੇ ਬਹੁਤ ਖੁਸ਼ੀ ਹੋਈ ਕਿ ਮਾਂ ਨੂੰ ਇੱਕ ਧੀ ਮਿਲ ਗਈ ਤੇ ਧੀ ਨੂੰ ਮਾਂ ਮਿਲ ਗਈ ਆ। ਇੰਨੇ ਚਿਰ ਦਾ ਵਿਛੋੜਾ ਸੀਗਾ ਤੇ ਹੁਣ ਮਿਲੀਆਂ ਵਾ ਤੇ ਚੱਲ ਖੁਸ਼ੀ ਦੀ ਗੱਲ ਆ, ਬਹੁਤ ਖੁਸ਼ ਆ ਅਸੀਂ ਸਾਰੇ।
ਹੂੰ। ਕਦੀ ਉਹਨਾਂ ਦੇ ਚਿਹਰੇ ਤੇ ਦੇਖਿਆ ਸੀ ਕਿ ਉਹਨਾਂ ਦਾ ਆਪਣੇ ਮਾਂ ਪਿਤਾ ਜਾਂ ਕੁਛ ਦਰਦ ਉਹਨਾਂ ਦੇ ਕਦੀ ਅੱਖਾਂ ਵਿੱਚ?
ਇਹਨਾਂ ਕਦੇ ਇੰਨਾ ਮਹਿਸੂਸ ਹੀ ਨਹੀਂ ਹੋਣ ਦਿੱਤਾ ਸਾਨੂੰ ਵੀ ਜਿਵੇਂ ਬੱਚਿਆਂ ਦੇ ਨਾਲ ਰੁੱਝ ਗਏ ਤੇ ਨਾ ਇਹਨਾਂ ਮਹਿਸੂਸ ਹੀ ਨਹੀਂ ਹੋਣ ਦਿੱਤਾ ਵੀ ਪਿੱਛੇ ਮੰਮੀ ਦੇ ਚਾਚੇ ਸੀਗੇ, ਭੂਆ ਸੀ, ਉਹਨਾਂ ਨੇ ਪਾਲਿਆ ਤੇ ਉਹਨਾਂ ਨੇ ਵੀ ਜਿੱਦਾਂ ਬਹੁਤ ਕਾਰ ਵਿਹਾਰ ਬਹੁਤ ਸੋਹਣੇ ਕੀਤੇ ਇਹਨਾਂ ਦੇ ਤੇ ਉਹਨਾਂ ਨੇ ਵੀ ਮਹਿਸੂਸ ਨਹੀਂ ਹੋਣ ਦਿੱਤਾ ਸੀਗਾ।
ਹੂੰ। ਹੂੰ। ਜੀ। ਹੂੰ। ਜੀ। ਹੂੰ ਹੂੰ।
ਤੇ ਇਹ ਤਾਂ ਫਿਰ ਵੀ ਮਾਂ ਤੇ ਇੱਕ ਮਾਂ ਹੀ ਹੁੰਦੀ ਆ, ਜਿੰਨਾ ਚਿਰ ਰੂਹ ਨੂੰ ਸਕੂਨ ਨਹੀਂ ਆਉਂਦਾ ਉਹਨਾਂ ਚਿਰ, ਜਿੰਨਾ ਚਿਰ ਮਾਂ ਦੀ ਸ਼ਕਲ ਨਾ ਵੇਖ ਲਈਏ।
ਹੂੰ ਹੂੰ।
ਤੇ ਉਹੀ ਗੱਲ ਫਿਰ ਜਦੋਂ ਉਹਨਾਂ ਨੂੰ ਇੱਕ ਵਾਰੀ ਇਹਦੇ ਅੰਦਰ ਹਿੱਤੇ 'ਚ ਖੋਜ ਹੀ ਪਈ ਤੇ ਮੈਂ ਦੱਸ ਦਿੱਤਾ ਤੇ ਫਿਰ ਅਸੀਂ ਕੋਸ਼ਿਸ਼ ਕੀਤੀ ਤੇ ਮਿਲਾ ਦਿੱਤਾ।
ਹੂੰ। ਹੂੰ।
ਸਾਨੂੰ ਅੱਜ ਬਹੁਤ ਖੁਸ਼ੀ ਆ ਵੀ ਦੋਵੇਂ ਮਾਵਾਂ ਧੀਆਂ ਸਾਰਾ ਪਰਿਵਾਰ ਮਿਲਿਆ ਵਾ। ਅਸੀਂ ਸਭ ਨੂੰ ਵਧਾਈ ਦਿੰਦੇ ਹਾਂ।
ਜੀ, ਮਾਤਾ ਸੁਰਜੀਤ ਕੌਰ ਜੀ ਤੁਹਾਡੇ ਕੀ ਲੱਗਦੇ ਆ?
ਹਾਂ, ਮੇਰੇ ਸਿਸਟਰ ਆ ਜੀ।
ਓਕੇ, ਸਕੇ ਤੁਹਾਡੇ ਸਿਸਟਰ ਲੱਗਦੇ ਆ।
ਹਾਂਜੀ, ਸਿਸਟਰ ਤੋਂ ਵੱਡੇ ਆ ਇਹ।
ਹੂੰ।
ਤੇ ਚਲੋ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਤਾਂ ਅੱਜ ਜਿਹੜਾ ਦਿਨ ਚੜ੍ਹਿਆ ਵਾ, ਅੱਜ ਸਾਰਾ ਪਰਿਵਾਰ ਇਕੱਠਾ ਹੋ ਕੇ ਬੈਠਾ ਤੇ ਗਾਂਹ ਅਸੀਂ ਅਰਦਾਸ ਕਰਦੇ ਇੱਦਾਂ ਹੀ ਫੇਰ ਬੈਠਾ ਰਵੇ।
ਜੀ। ਹੂੰ ਕਿਸੇ ਨੇ ਇਹ ਚੀਜ਼ ਸੋਚੀ ਵੀ ਨਹੀਂ ਹੋਣੀ ਕਿ ਇੱਦਾਂ ਪੰਜਾਹ ਸਾਲਾਂ ਬਾਅਦ ਇੱਦਾਂ ਸਬੱਬ ਬਣੂਗਾ।
ਨਾ ਜੀ ਨਾ, ਕਿਸੇ ਸੋਚੀ ਨਹੀਂ। ਇਹ ਤੇ ਸਾਡੇ ਦੋ ਇਹਨਾਂ ਦੋ ਜਵਾਈ ਨੇ, ਇਹਨਾਂ ਨੇ ਪੂਰੇ ਜਿੱਦਾਂ ਕਿ ਕੋਸ਼ਿਸ਼ ਕੀਤੀ ਇਹ ਮਿਲਾਉਣ ਦੀ, ਇਹਨਾਂ ਦਾ ਸਦਕਾ ਇਹ ਸਾਰਾ ਕੰਮ ਹੋਇਆ।
ਹੂੰ ਹੂੰ ਜੀ।
ਇਹਨਾਂ ਨੂੰ ਸਾਡੇ ਮੇਰੇ ਨਾਂ ਦਾ ਪਤਾ ਸੀ, ਸਾਡੇ ਦੋ ਤਿੰਨ ਦੱਸਿਆ ਭੈਣ ਨੇ ਵੀ ਆਹ ਨਾਂ ਤੁਹਾਡੇ ਮਾਮੇ ਦਾ।
ਜੀ।
ਇਹਨਾਂ ਦੀ ਰਿਸ਼ਤੇਦਾਰੀ ਥੋੜ੍ਹੀ ਜਿਹੀ ਸਾਡੇ ਪਿੰਡ, ਉੱਥੇ ਆ ਕੇ ਇਹਨਾਂ ਮੇਰਾ ਨਾਂ ਪੁੱਛਿਆ, ਉਹਨਾਂ ਦੱਸਿਆ ਵੀ ਫਲਾਨੇ ਘਰ ਹੈਗੇ ਆ।
ਹੂੰ।
ਫਿਰ ਸਾਡੇ ਕੋਲ ਆਏ, ਫਿਰ ਇਹਨਾਂ ਦੱਸਿਆ ਵੀ ਅਸੀਂ ਫਲਾਨੇ ਫਲਾਨੇ ਦਾ ਵਾ। ਤੇ ਚਲੋ ਅਸੀਂ ਬਹੁਤ ਖੁਸ਼ੀ ਕੀਤੀ, ਠੀਕ ਆ ਤੁਸੀਂ ਆਏ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਵੀ ਆਹ ਆਏ ਆ ਵੀ ਮਿਲਣਾ ਚਾਹੁੰਦੇ, ਕਹਿੰਦੀ ਵੀ ਛੇਤੀ ਤੂੰ ਲੈ ਕੇ ਆ ਇੱਥੇ।
ਜੀ।
ਚਲੋ ਇੱਥੇ ਆਏ, ਇੱਥੇ ਬੈਠੇ ਉੱਥੇ ਰਹੇ, ਬਹੁਤ ਵਧੀਆ ਰਿਹਾ। ਫਿਰ ਅਸੀਂ ਉੱਥੇ ਜਾਣ ਦਾ ਸਾਰੇ ਪ੍ਰੋਗਰਾਮ ਬਣਾਇਆ ਪਿਛਲੇ ਐਤਵਾਰ ਦਾ, ਸਾਰਾ ਪਰਿਵਾਰ ਅਸੀਂ ਉੱਥੇ ਮਿਲ ਕੇ ਆਏ ਹਾਂ।
ਹੂੰ।
ਅੱਜ ਸਾਰਾ ਪਰਿਵਾਰ ਹੀ ਇੱਥੇ ਆ ਕੇ ਸਾਨੂੰ ਮਿਲਣ ਆਇਆ ਵਾ, ਸਾਨੂੰ ਬਹੁਤ ਖੁਸ਼ੀ ਹੈ ਗੱਲ ਦੀ।
ਇੱਕ ਮਾਂ ਤੇ ਧੀ ਦੇ ਜਿਹੜੀ ਖਿੱਚ ਹੁੰਦੀ ਆ ਆਪਸੀ, ਫਿਰ ਵੀ।
ਹਾਂਜੀ, ਉਹ ਬਹੁਤ ਹੁੰਦੀ ਹੈ ਜੀ, ਇੱਕ ਜਿੱਦਾਂ ਕਹਿੰਦੇ ਦਿਲ ਦੀਆਂ ਅੰਦਰਾਂ ਹੁੰਦੀਆਂ ਵਾ ਦੋਹਾਂ ਪਾਸਿਆਂ ਦੀਆਂ, ਤੇ ਬਹੁਤ ਵਧੀਆ ਹੋਇਆ ਇਹ ਪ੍ਰੋਗਰਾਮ।
ਹੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ। ਇਹ ਸੀ ਉਹ ਪਰਿਵਾਰ ਜਿਨ੍ਹਾਂ ਦੇ ਨਾਲ ਤੁਹਾਨੂੰ ਮਿਲਾਇਆ। ਕਰੀਬ ਪੰਜਾਹ ਸਾਲ ਅ, ਕਰੀਬ ਪੰਜਾਹ ਸਾਲ ਜਿਹੜੀ ਆ ਇਹ ਮਾਵਾਂ ਧੀਆਂ ਆਪਸ ਦੇ ਵਿੱਚ ਜਿਹੜੀਆਂ ਵਿਛੜੀਆਂ ਰਹੀਆਂ, ਕਿਸੇ ਕਾਰਨਾਂ ਕਰਕੇ ਜਾਂ ਪਰਿਵਾਰਕ ਕਹਿ ਸਕਦੇ ਆ ਕੋਈ ਵੀ ਰੁਝੇਵੇਂ ਹੋ ਗਏ ਜਾਂ ਕਿੱਦਾਂ ਕਰਕੇ, ਪਰ ਅੱਜ ਰੱਬ ਨੇ ਫਿਰ ਸਬੱਬ ਬਣਾਇਆ ਕਿ ਚਾਹੇ ਕਿਸੇ ਦੇ ਥਰੂ ਉਹਨਾਂ ਦੀ ਦੋਹਤੀ ਨੇ ਆਪਣੀ ਨਾਨੀ ਨੂੰ ਲੱਭਿਆ, ਬੜੀ ਵੱਡੀ ਗੱਲ ਵਾ। ਇਸੇ ਤਰ੍ਹਾਂ ਪਰਿਵਾਰ ਤੇ ਪੰਜਾਬ ਜਿਹੜਾ ਹੱਸਦਾ ਵਸਦਾ ਰਵੇ, ਅਸੀਂ ਇਹੀ ਕਾਮਨਾ ਕਰਦੇ ਹਾਂ। ਅਦਾਰਾ ਅਜੀਤ ਵੱਲੋਂ ਬਹੁਤ ਬਹੁਤ ਧੰਨਵਾਦ। ਪੱਤਰਕਾਰ ਗੁਰਪਾਲ ਸਿੰਘ ਸਟਾਫਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ, LohianKhas।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।